ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਈ। ਆਨ ਦਿਨ ਭਗਤੀ ਰਤਿਆ, ਮਨ ਤਨ ਹੋਈ। ਕੂੜਾ ਰੰਗ ਕਸੁੰਭ ਕਾ, ਬਿਨਸ ਜਾਏ ਦੁਖ ਰੋਈ। ਜਿਸ ਅੰਦਰ ਨਾਮ ਪਰਗਾਸ ਹੈ, ਉਹ ਸਦਾ ਸਦਾ ਥਿਰ ਹੋਈ। ਇਹ ਜਨਮ ਪਦਾਰਥ ਪਾਇ ਕੈ, ਹਰ ਨਾਮ ਨਾ ਚਿਤੈ ਲਿਵ ਲਾਈ। ਪਗ ਖਿਸਿਆ ਰਹਿਣਾ ਨਹੀਂ, ਆਗੇ ਠੌਰ ਨ ਪਾਈ। ਉਹ ਵੇਲਾ ਹੱਥ ਨ ਆਵਈ, ਅੰਤ ਗਿਆ ਪਛੁਤਾਈ। ਜੈਸ ਨਦਰ ਕਰੇ ਸੋ ਉਬਰੈ, ਹਰ ਸੇਤੀ ਲਿਵ ਲਾਏ। ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨ ਪਾਈ। ਜਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਾਈ ਤਿਨ ਥਾਈ। ਹਰ ਗੁਣ ਗਾਵੈ ਹਰ ਨਿਤ ਪੜ੍ਹੈ, ਹਰ ਗੁਣ ਗਾਏ ਸਮਾਈ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੈ ਲਿਵ ਲਾਈ। ਸ੍ਰੀ ਰਾਗ ਮਹੱਲਾ ਤੀਜਾ। ਜਿਨ ਇਕ ਮਨ ਨਾਮ ਧਿਆਇਆ, ਗੁਰਮਤਿ ਵਿਚਾਰ। ਤਿਨ ਕੈ ਮੁਖ ਸਦ ਉਜਲੇ, ਤਿਤ ਸੱਚੇ ਦਰਬਾਰ। ਓਇ ਅੰਮ੍ਰਿਤ ਪੀਵੈ ਸਦਾ ਸਦਾ, ਸੱਚੇ ਨਾਮ ਪਿਆਰ।
ਪਾਈ ਰੇ। ਗੁਰਮੁਖ ਸਦਾ ਪਤ ਹੋਈ, ਹਰ ਹਰ ਸਦਾ ਧਿਆਈਐ। ਮਲ ਹਉਮੈ ਕੱਢੈ ਧੋਈ ਰਹਾਉ। ਮਨਮੁਖ ਨਾਮ ਨ ਜਾਣਨੀ, ਵਿਣ ਨਾਮੇ ਪਤ ਜਾਈ। ਆਦ ਨ ਆਇਓ, ਲਾਗੈ ਦੂਜੇ ਪਾਈ। ਵਿਸ਼ਟਾ ਕੇ ਕੀੜੈ ਪਵੈ ਵਿੱਚ ਵਿਸ਼ਟਾ, ਸੈ ਵਿਸ਼ਟਾ ਮਾਹਿ ਸਮਾਈ। ਤਿਨ ਕਾ ਸਫਲ ਹੈ, ਜੋ ਚਾਲੈ ਸਤਿਗੁਰ ਪਾਈ। ਕੁਲ ਉਧਾਰੈ ਆਪਣਾ, ਤਨ ਜਣੇਂਦੀ ਮਾਈ। ਤਿਨ ਕਾ ਜਨਮ ਸਫਲ ਹੈ, ਜੋ ਚੱਲੈ ਸਤਿਗੁਰ ਪਾਈ। ਕੁਲ ਉਧਾਰੈ ਆਪਣਾ, ਤਨ ਜਣੇਂਦੀ ਮਾਈ। ਹਰਿ ਹਰਿ ਨਾਮ ਧਿਆਈਐ, ਜਿਸਨੋ ਕਿਰਪਾ ਕਰੇ ਰਜਾਈ। ਜਿਨ ਗੁਰਮੁਖ ਨਾਮ ਧਿਆਇਆ, ਵਿੱਚੋਂ ਆਪ ਗਵਾਈ। ਓਇ ਅੰਦਰੋਂ ਬਾਹਰੋਂ ਨਿਰਮਲ।